ਖੋਲੋ। ਸਤਿ ਸ੍ਰੀ ਅਕਾਲ ਭਲਵਾਨ ਜੀ, ਠੀਕ ਠਾਕ ਸਿਹਤ?
ਸਤਿ ਸ਼੍ਰੀ ਅਕਾਲ ਭਾਜੀ। ਹੋਰ ਭਾਜੀ ਕਿੱਦਾਂ? ਜੀ ਜੀ, ਠੀਕ ਹੈ ਭਾਜੀ। ਹੋਰ ਭਾਜੀ?
ਵਧੀਆ। ਕੋਈ ਆਉਣ ਚ ਪ੍ਰੋਬਲਮ ਤਾਂ ਨਹੀਂ ਹੋਈ?
ਨਹੀਂ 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 ਭਾਜੀ, ਸਹੀ ਓਕੇ ਆ ਭਾਜੀ।
ਓਕੇ ਰਿਪੋਰਟ ਹੈ ਨਾ?
ਹੋਰ ਭਾਜੀ, ਠੀਕ ਠਾਕ ਮੇਰਾ ਭਾਜੀ?
ਹਾਂ, ਸਭ ਵਧੀਆ। ਤੇਰੇ ਚਿਹਰੇ ਤੇ ਅੱਜ ਖੁਸ਼ੀ ਹੈ ਨਾ, ਮੈਂ ਸੱਚੀ ਭਾਜੀ ਮਨ ਬਹੁਤ ਖੁਸ਼ ਹੋਇਆ ਦੇਖ ਕੇ।
ਧੰਨਵਾਦ ਭਾਜੀ। ਨਹੀਂ ਭਾਜੀ, ਸਹੀ ਹੈ। ਨਹੀਂ ਭਾਜੀ, ਬਹੁਤ ਮੁੰਡਿਆਂ ਦੇ ਫੋਨ ਆਏ, ਜੀਂਦੇ ਵਸਦੇ ਰਹਿਣ ਸਾਰੇ ਭਾਜੀ ਯਾਰ। ਬੜੀ ਖੁਸ਼ੀ ਹੋਈ ਭਾਜੀ ਯਾਰ ਫੋਨ।
ਪਤਾ ਗੱਲੇ ਭਾ, ਮੈਂ ਤੈਨੂੰ ਉਦੋਂ ਵੀ ਕਿਹਾ ਸੀਗਾ, ਜਿਹੜਾ Player ਹੁੰਦਾ ਨਾ, ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਲੋਕਾਂ ਤੋਂ ਦੂਰ ਨਹੀਂ ਹੁੰਦਾ,
ਹਾਂਜੀ ਹਾਂਜੀ ਭਾਜੀ, ਸਹੀ ਗੱਲ ਹੈ ਭਾਜੀ, ਇਹ ਗੱਲ ਤੁਹਾਡੀ ਸਹੀ ਹੈ।
ਹਨਾ?
ਹਾਂਜੀ ਹਾਂਜੀ ਭਾਜੀ,
ਬੰਦਾ ਨਹੀਂ ਮਾੜਾ ਹੁੰਦਾ, ਹਾਲਾਤ ਮਾੜੇ ਹੋ ਜਾਂਦੇ ਆ, ਪਰਵਾਹ ਨਹੀਂ ਕਰੀਦੀ।
ਸਹੀ ਗੱਲ ਹੈ ਭਾਜੀ। ਨਹੀਂ ਨਹੀਂ, ਹੁਣ ਨਹੀਂ ਹੁੰਦੀ ਭਾਜੀ। ਹੁਣ ਉਹ ਮੁੰਡਿਆਂ ਦੇ ਜਿੰਨੇ ਵੀ ਮੇਰੇ ਨਾਲ ਖੇਡਦੇ, ਬਹੁਤ ਸਾਰਿਆਂ ਦੇ ਭਾਜੀ ਫੋਨ, ਉੱਦਾਂ ਵੀ ਭਾਜੀ ਬਹੁਤ ਬੰਦਿਆਂ ਦੇ ਫੋਨ ਆਉਂਦੇ ਆ, ਬਾਹਰੋਂ ਵੀ ਆਉਂਦੇ ਭਾਜੀ ਫੋਨ।
ਹਾਂ, ਅੱਛਾ।
ਹਾਂਜੀ ਹਾਂਜੀ।
ਇੰਨਾ ਵੈਸੇ ਕਦੀ ਜਦੋਂ ਤੁਸੀਂ ਖੇਡਦੇ ਸੀ ਉਦੋਂ ਪਿਆਰ ਮਿਲਿਆ ਸੀ ਕਿ ਹੁਣ ਆਪਣੇ ਜਿੰਨਾ ਵਾ?
ਨਹੀਂ, ਹੁਣ ਜ਼ਿਆਦਾ ਭਾਜੀ ਮਿਲ ਗਿਆ ਪਿਆਰ, ਬਹੁਤ ਜ਼ਿਆਦਾ ਮਿਲ ਗਿਆ ਭਾਜੀ।
ਉਦੋਂ ਨਾ ਸੋਸ਼ਲ ਮੀਡੀਆ ਘੱਟ ਹੁੰਦਾ ਸੀ ਭਾਜੀ, ਹਨਾ?
ਪਹਿਲਾਂ ਵੀ ਹਾਂ, ਉਦੋਂ ਘੱਟ ਹੁੰਦਾ ਸੀਗਾ ਭਾਜੀ। ਹਾਂਜੀ ਹਾਂਜੀ ਭਾਜੀ।
ਜੇ ਕਿਤੇ ਤੁਹਾਡੇ ਵੀ ਸੋਸ਼ਲ ਮੀਡੀਆ ਹੁੰਦਾ ਫਿਰ ਉਹਦੇ ਵਰਗੀ ਰੀਸ ਨਹੀਂ ਸੀ, ਹਨਾ?
ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਭਾਜੀ।
ਬਾਕੀ ਆਪਾਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ ਤੁਹਾਨੂੰ ਟੂਰਨਾਮੈਂਟ ਤੇ ਲੈ ਕੇ ਜਾਣਾ।
ਨਹੀਂ ਭਾਜੀ, ਧੰਨਵਾਦ ਤੁਹਾਡਾ ਭਾਜੀ ਯਾਰ।
ਟੂਰਨਾਮੈਂਟ ਹੁਣ ਲਗਾਤਾਰ ਹੀ ਆਪਣੇ, ਕਦੀ ਕਿੱਥੇ ਕਦੀ ਕਿੱਥੇ, ਹਨਾ?
ਕੋਈ ਗੱਲ ਨਹੀਂ, ਕੋਈ ਗੱਲ ਨੀ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ।
ਹਾਂ, ਬਾਕੀ ਚੱਲੀਏ ਆਪਾਂ, ਲੇਟ ਹੋ ਗਏ ਹਾਂ।
ਹੋਰ ਹੋਰ ਭਾਜੀ।
ਵੈਸੇ ਤਾਂ Galla bahua ਕਿੰਨੇ ਸਾਲਾਂ ਬਾਅਦ ਆਇਆ ਟੂਰਨਾਮੈਂਟ ਤੇ?
ਮੈਂ ਚੰਗਾ ਚਿਰ ਇਹ ਹੋ ਗਿਆ ਭਾਜੀ ਆਏ ਨੂੰ।
ਅੱਛਾ,
ਹਾਂਜੀ ਹਾਂਜੀ ਭਾਜੀ, ਬਹੁਤ ਵਧੀਆ ਲੱਗਦਾ ਭਾਜੀ ਦੇਖ ਕੇ ਸਾਰਿਆਂ ਨੂੰ ਭਾਜੀ।
ਹਾਂ।
ਹਾਂਜੀ ਹਾਂਜੀ ਭਾਜੀ।
ਬਾਕੀ ਹਾਲੇ ਤਾਂ ਜਦੋਂ ਗਰਾਊਂਡ 'ਚ ਜਾਵਾਂਗੇ, ਜਦੋਂ Player ਮਿਲੂਗੇ ਤੈਨੂੰ, ਹਨਾ?
ਹਾਂਜੀ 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 ਭਾਜੀ।
ਹੋ ਸਕਦਾ ਤੇਰਾ ਅੱਜ ਟਾਈਮ ਮਾੜਾ, ਆਉਣ ਵਾਲਾ ਟਾਈਮ ਤੇਰਾ ਬਹੁਤ ਜ਼ਿਆਦਾ ਵਧੀਆ ਹੋਵੇ।
ਹੂੰ, ਨਹੀਂ ਸਹੀ ਗੱਲ ਭਾਜੀ।
ਦੇਖਿਆ ਥੋੜ੍ਹਾ ਕਿਸੇ ਨੇ, ਹਨਾ? ਆਉਣ ਵਾਲਾ ਤੇਰਾ ਟਾਈਮ ਕੀ ਪਤਾ ਇਦੋਂ ਜ਼ਿਆਦਾ ਵਧੀਆ ਹੋਵੇ। ਜਦੋਂ ਤੂੰ ਵਧੀਆ ਟਾਈਮ 'ਚ ਚਲੇ ਗਿਆ, ਤੂੰ ਪਿਛਲਾ ਭੁੱਲ ਜਾਣਾ, ਹਨਾ?
ਹਾਂ, ਸਹੀ ਗੱਲ।
ਅਸੀਂ ਨਾ ਇੱਥੇ ਬੈਠੇ ਸੀਗੇ ਸ਼ਾਲਾਪੁਰ ਟੂਰਨਾਮੈਂਟ ਤੇ, ਲਾਈਟ ਗਈ, ਮਾੜੇ ਸਪੀਕਰ 'ਚ ਬੰਦ ਹੋਇਆ ਨੂੰ ਸਾਹ ਆਇਆ ਥੋੜਾ ਜਿਹਾ। ਤੇ ਇੱਧਰ ਹੁਣ ਪੁਰਾਣੇ ਸਾਥੀ ਅੱਜ ਮਿਲੇ ਆ, ਇੱਧਰ
ਹਾਂ,
ਨਹੀਂ, ਤਾਰੀ ਭਾ ਬੰਦਾ ਰੇਡਰ ਵਧੀਆ ਹੁੰਦਾ, ਮੈਨੂੰ ਪਤਾ।
ਆਪਣੇ ਤਾਰੀ ਭਾਜੀ ਬਿਹਾਰੀਪੁਰੀਆ ਹੈ।
ਖੇਡੇ ਭਾਜੀ
ਵਧੀਆ, ਮੈਂ ਕਿਹਾ ਤਾਰੀ ਭਾਜੀ ਰੇਡਰ ਬਹੁਤ ਵਧੀਆ ਹੁੰਦਾ ਸੀਗਾ, ਮੱਛਵਾੜ ਵਾਲਾ ਬੰਦਾ।
ਹਾਂ, ਤੇ ਆਪਣੇ ਤਾਰੀ ਭਾਈ ਦੇਖ ਲਓ ਕਿੰਨੇ ਸਾਲ ਹੋ ਗਏ ਵੀ ਗਰਾਊਂਡ ਤੋਂ ਪਿੱਛੇ ਸੀਗਾ, ਹੁਣ ਅੱਜ ਜਿੱਦਾਂ ਮਤਲਬ ਕਿ ਤੁਹਾਨੂੰ ਮਿਲਿਆ, ਹਨਾ,
ਬਹੁਤ।
ਹਾਂਜੀ ਹਾਂਜੀ।
ਵੀ ਇਹ ਕਾਫੀ ਫਰਕ ਪੈ ਜਾਂਦਾ, ਹਨਾ?
ਭਾਜੀ ਮੈਂ ਤੇਰਾ ਬਹੁਤ ਧੰਨਵਾਦ ਆ ਜਿਹੜਾ ਤੂੰ ਮਤਲਬ ਇੱਦਾਂ ਪਲੇਅਰਾਂ ਨੂੰ, ਹਨਾ,
ਹਾਂ,
ਹਾਂਜੀ
ਸ਼ੋਅ ਕਰਦਾ, ਦੁਨੀਆ ਸਾਹਮਣੇ ਲਿਆਉਣਾ, ਕਿਉਂਕਿ ਬਹੁਤ ਜ਼ਿਆਦਾ ਇੱਦਾਂ ਦੇ Player ਆ ਯਾਰ ਜਿਹੜੇ ਮਤਲਬ ਸ਼ਿਵ ਨਹੀਂ ਹੋ ਚੁੱਕੇ ਆ, ਪਤਾ ਹੀ ਨਹੀਂ ਪਿੱਛੇ।
ਨਹੀਂ ਸਹੀ ਹੈ, ਸਹੀ ਭਾਜੀ। ਹਾਂਜੀ ਹਾਂਜੀ ਹਾਂਜੀ।
ਬੱਚੀ ਵੀ ਸੀਗਾ ਤਾਂ ਬੱਚੀ ਨੂੰ ਵੀ ਭਾਈ
ਹਾਂ,
ਹਾਂਜੀ ਹਾਂਜੀ।
ਨੇ ਕੀਤੀ ਸੀ।
ਬਹੁਤ ਜ਼ਿਆਦਾ ਮਤਲਬ ਇਹ ਤੇਰੀ ਇੱਕ ਸਮਝ ਲਾ ਵੀ ਧੰਨਵਾਦ ਹੀ ਆ,
ਧੰਨਵਾਦ,
ਨਹੀਂ ਭਾਈ, ਦੱਸੋ
ਇਹ
ਧੰਨਵਾਦ ਭਾਜੀ।
ਤੁਹਾਡੇ।
ਨਹੀਂ ਭਾਜੀ, ਬੰਦਾ ਬਹੁਤ
ਪਰਉਪਕਾਰ ਕਹਿ ਲਾ, ਪੁੰਨ ਆ,
ਨਹੀਂ ਨਹੀਂ।
ਵਧੀਆ, ਸਹੀ ਗੱਲ ਹੈ ਭਾਜੀ ਗੱਲ।
ਪੁੰਨ ਆ ਤੇਰਾ ਇਹ ਚੀਜ਼ ਦੇ ਵਿੱਚ, ਕਿਉਂਕਿ ਕੁਛ ਬੰਦੇ ਯਾਰ ਪਤਾ ਕਿੱਦਾਂ ਬਾਹਰਲੀ ਜਿਹੜੀ ਲਾਈਫ ਹੁੰਦੀ ਹੈ ਨਾ ਪ੍ਰਮੋਟਰਾਂ ਦੀ, ਜੇ ਆਪਾਂ ਉਹਨਾਂ ਨੂੰ ਕੋਸੀਏ,
ਹਾਂ, ਹਾਂਜੀ ਹਾਂਜੀ ਹਾਂਜੀ।
ਹੂੰ
ਉਹਨਾਂ ਦੀ ਹੁੰਦੀ ਲਾਈਫ ਬਿਜੀ, ਕੰਮ 'ਚ ਰਹਿਣਾ, ਉੱਥੇ 100 ਫਿਕਰਾਂ ਝਮੇਲੇ ਹੁੰਦੇ, ਬੰਦਾ ਭੁੱਲ ਜਾਂਦਾ।
ਜੀ ਜੀ
ਸਹੀ ਗੱਲ ਆ ਬਾਈ।
ਸੱਚੀ ਚੀਜ਼ ਆ ਇਹ ਨਾ, ਬੰਦਾ ਭੁੱਲ ਜਾਂਦਾ ਵਾ।
ਹਾਂ,
ਯਾਦ ਬੰਦਾ ਤਾਂ ਰਹਿੰਦਾ ਜਦੋਂ ਆਪਾਂ ਟੱਚ 'ਚ ਰਹਿੰਦੇ ਉਹਦੇ।
ਟੱਚ।
ਕਈ ਬੰਦੇ ਕਰਦੇ ਹਫ਼ਤੇ ਬਾਅਦ, ਭਾਜੀ ਕਿੱਦਾਂ ਹਾਲ ਆ, ਕੀ ਹਾਲ ਨਾ ਪੁੱਛਦੇ ਆ।
ਹਾਂ,
ਹਾਂ।
ਆਪਾਂ ਕਦੀ ਚੇਤੇ ਨਹੀਂ ਕਰਦੇ, ਉਹ ਹੌਲੀ ਹੌਲੀ ਉਹਨਾਂ ਨੂੰ ਵੀ ਆਪਣਾ ਚੇਤਾ ਭੁੱਲ ਜਾਂਦਾ,
ਬੋਲਿਆ ਨਾ, ਸਹੀ ਗੱਲ
ਹੂੰ
ਹਨਾ।
ਤਾਰੀ। ਹਾਂ
ਆਪਾਂ ਵੀ ਕੋਸਦੇ ਆ, ਯਾਰ ਉਹ ਬੰਦਿਆਂ ਮੈਨੂੰ ਪੁੱਛਿਆ ਨਹੀਂ ਕਿਸੇ ਨਾਲ ਕਿੱਦਾਂ, ਹਨਾ।
ਹਾਂ,
ਆਪਣੀ ਵੀ ਉੱਥੇ ਗਲਤੀ ਹੁੰਦੀ ਆ, ਆਪਾਂ ਵੀ ਪੁੱਛਦੇ ਨੇਗੇ, ਹਨਾ।
ਹੂੰ
ਸਹੀ ਗੱਲ ਤਾਰੀ ਭਾ।
ਬਾਕੀ ਜਿਹੜੇ ਹਾਲਾਤ ਹੁੰਦੇ ਯਾਰ, ਜਦੋਂ ਮੈਂ ਹਸਪਤਾਲ ਸੀਗਾ ਨਾ, ਤੇ ਸੱਚੀ ਦੱਸਾਂ ਦਿਲ 'ਚ ਇੱਕੋ ਚੀਜ਼ ਸੀਗੀ ਵੀ ਟਾਈਮ ਜਿਹੜਾ ਹੁੰਦਾ ਨਾ, ਚੰਗਾ
ਹਾਂਜੀ,
ਹੂੰ।
ਮਾੜਾ ਟਾਈਮ ਆਉਂਦਾ ਜਾਂਦਾ ਰਹਿੰਦਾ।
ਆਉਂਦਾ ਜਾਂਦਾ ਰਹਿੰਦਾ, ਸਹੀ ਗੱਲ ਹੈ।
ਜੇ ਆਪਾਂ ਕਿਸੇ ਦੁੱਖ ਦੇ ਵਿੱਚ ਆ, ਹਨਾ, ਇਹ ਚੀਜ਼ ਦਿਮਾਗ 'ਚ ਰੱਖੋ ਵੀ ਦੁੱਖ ਵੀ ਨਹੀਂ ਬਹੁਤਾ ਲੰਮਾ ਟਾਈਮ ਰਹਿੰਦਾ ਹੁੰਦਾ, ਸੁੱਖ ਵੀ ਨਹੀਂ ਰਹਿੰਦਾ ਹੁੰਦਾ।
ਹਾਂ, ਸਹੀ ਗੱਲ ਤਾਰੀ।
ਮੈਂ ਉਹ ਚੀਜ਼ ਸੋਚਦਾ ਹੁੰਦਾ ਕੋਈ ਨਹੀਂ, ਜੇ ਮੰਜੇ 'ਤੇ ਹੌਲੀ ਹੌਲੀ ਆਪੇ ਸੈੱਟ ਹੋ ਜਾਣਾ।
ਹੋ ਜਾਣਾ, ਹੋ ਜਾਣਾ।
ਹੁਣ ਮੈਨੂੰ ਕਈ ਦੇਖਦੇ ਹੁੰਦੇ, ਕਹਿੰਦੇ ਯਾਰ ਤੂੰ ਬੜੀ ਛੇਤੀ ਰਿਕਵਰੀ ਕਰ ਗਿਆ, ਹਨਾ।
ਮੈਂ ਦੇਖੀ ਸੀ ਭਾਈ ਤੁਹਾਡੇ ਹਾਲਾਤ ਉਦੋਂ ਹਸਪੀਟਲ, ਮੈਂ ਤਾਂ ਆਇਆ ਹੀ ਸੀਗਾ, ਮੈਂ ਆਇਆ ਸੀ।
ਉਹ ਭਾਈ ਨੇ ਦੇਖਿਆ, ਵੇਖ ਲਾ, 40 ਕਿਲੋ ਭਾਰ ਸੀਗਾ ਮੇਰਾ, ਤੇ ਮੇਰੇ ਹਨਾ ਸਹੁਰਾ ਸਾਹਿਬ ਮੈਨੂੰ ਤਾਂ ਫੜ ਕੇ ਠਾਲਦੇ ਹੁੰਦੇ ਸੀ,
ਠੀਕ ਆ, ਠੀਕ
ਹੂੰ।
ਤੁਰਨ ਜੋਗਾ ਨਹੀਂ ਸੀਗਾ ਮੈਂ।
ਸਹੀ ਗੱਲ।
ਇੱਦਾਂ ਦਾ ਮਤਲਬ ਹਾਲਾਤ ਸੀਗੇ ਵੀ ਉਸ ਟਾਈਮ ਦਿਮਾਗ 'ਚ ਇਹ ਚੀਜ਼ ਵੀ ਆਉਂਦੀ ਸੀ ਵੀ ਪਤਾ ਨਹੀਂ ਮੈਂ ਤੁਰ ਹੋਣਾ ਕਿ ਨਹੀਂ ਤੁਰ ਹੋਣਾ। ਹੋਰ ਜੋਦੇ ਭਾਜੀ ਕਿੱਦਾਂ ਹਾਲ?
ਉਹ ਸਰਪੰਚ ਸਾਹਿਬ ਭਾਜੀ ਕੀ ਹਾਲ ਆ?
ਕਿੱਦਾਂ ਭਾਜੀ? ਗੱਲੇ ਭਾਜੀ ਕਿੱਦਾਂ? ਠੀਕ ਆ, ਵਧੀਆ ਵਧੀਆ ਸੈੱਟ ਆ ਭਾਜੀ।
ਵਧੀਆ ਵਧੀਆ ਵਧੀਆ
ਠੀਕ ਆ ਜੋਦੇ ਭਾਈ, ਸਤਿ ਸ਼੍ਰੀ ਅਕਾਲ।
ਹਾਂ ਠੀਕ ਆ ਭਾਜੀ, ਵਧੀਆ ਵਧੀਆ।
ਹੋਰ
ਹਾਂ ਵਧੀਆ ਭਾਜੀ, ਠੀਕ ਆ।
ਸਰਪੰਚੀ ਦੇ ਨਾਲ ਨਾਲ ਗੇਮ ਕਿੱਦਾਂ ਚੱਲਦੀ ਭਾਈ?
ਬਹੁਤ ਵਧੀਆ ਚੱਲਦੀ ਭਾਜੀ।
ਵਧੀਆ ਚੱਲਦੀ, ਚਲੋ ਸ਼ੁਕਰ ਆ ਮਹਾਰਾਜ ਦਾ।
ਹਾਂਜੀ ਹਾਂਜੀ। ਹੋਰ ਸੈੱਟ ਆ ਭਾਜੀ?
ਅੱਜ ਫਿਰ ਕਿਹੜੀ ਟੀਮ ਵੱਲੋਂ?
ਅੱਜ ਭਾਣੋ ਲੰਗੇ ਖੇਡਦਾ ਭਾਜੀ।
ਅੱਛਾ, ਭਾਣੋ ਲੰਗੇ।
ਗੱਲੇ ਭਾਈ ਦੀ Interview ਵੇਖੀ, ਬਹੁਤ ਵਧੀਆ ਸੀ ਭਾਜੀ।
ਬਹੁਤ ਵਧੀਆ ਨਾ।
ਹੋਰ ਠੀਕ ਆ ਭਾਜੀ?
ਇਹ ਬੰਦਾ ਬੜੀ ਮੁਸ਼ਕਲ ਫੜਿਆ ਆਪਾਂ।
ਔਰ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਵੀਰ ਸਿਮਰਨ USA America ਦੇ ਵਿੱਚ ਪੱਕੇ ਤੌਰ ਤੇ ਵਸਦਾ ਸਾਡਾ ਭਰਾ, ਜਿਨ੍ਹਾਂ ਨੇ ਆਪ ਬਹੁਤ ਵਧੀਆ Kabaddi ਖੇਡੀ ਤੇ ਹੁਣ ਜਿਹੜੇ Kabaddi ਖਿਡਾਰੀ ਹੈ, ਜਿਹੜੇ ਆਰਥਿਕ ਪੱਖੋਂ ਡਾਊਨ ਹੋ ਗਏ, ਕਈਆਂ ਦੇ ਸੱਟਾਂ ਲੱਗ ਜਾਂਦੀਆਂ, ਉਹਨਾਂ ਦੀ ਵੱਧ ਚੜ੍ਹ ਕੇ ਮਦਦ ਕਰਦਾ ਸਾਡਾ ਵੀਰ ਸਿਮਰਨ USA। ਪਿਛਲੇ ਦਿਨੀ ਇੱਕ ਵੀਡੀਓ ਬੜੀ ਚੱਲੀ ਹੈ, ਬਹੁਤ ਜ਼ਿਆਦਾ ਵਾਇਰਲ ਹੋਈ ਹੈ। ਸਾਡਾ ਵੀਰ Galla bahua ਵਾਲਾ, ਇਹਦੇ ਮੈਚ ਮੈਂ ਖੁਦ ਬੋਲੇ ਹੈ। ਬਹੁਤ ਸਿਆਣਾ ਰੇਡਰ, ਕਿਸੇ ਨਾਲ ਇਸ ਵੀਰ ਨੇ ਕਦੇ ਵੀ ਉਂਗਲੀ ਖੜੀ ਨਹੀਂ ਕੀਤੀ, ਬੜੀ ਨਿਮਰਤਾ ਦੇ ਨਾਲ Kabaddi ਖੇਡੀ ਹੈ। ਜਦੋਂ ਗਰੀਬੀ ਆਉਂਦੀ ਹੈ ਪੁੱਛ ਕੇ ਨਹੀਂ ਆਉਂਦੀ, ਜਦੋਂ ਬੰਦਾ ਨੰਬਰ ਲੈਂਦਾ ਉਦੋਂ ਹਰ ਕੋਈ ਉਹਦਾ ਜਾ ਕੇ ਬਾਰ ਦੇ ਵਿੱਚ ਖੜਦਾ ਹੈ, ਗੱਡੀਆਂ ਵੀ ਹਾਰਨ ਮਾਰਦੀਆਂ ਕਿ ਸਾਡਾ ਨਾਲ ਮੈਚ ਖੇਡ, ਸਾਡੇ ਨਾਲ ਮੈਚ ਖੇਡ, ਤੇ ਜਦੋਂ ਬਿਪਤਾ ਪੈਂਦੀ ਹੈ ਫਿਰ ਕੋਈ ਵੀ ਨਾਲ ਨਹੀਂ ਖੜਦਾ। ਸਾਡਾ ਵੀਰ ਦੀਪਾ ਹੈ, Mera Pind Punjab ਦਾ ਜੋ ਪੇਜ ਚਲਾਉਂਦਾ, ਇਸ ਵੀਰ ਨੇ Interview ਕੀਤੀ, ਤੇ Galla bahua ਵਾਲਾ ਥੋੜਾ ਜਿਹਾ ਹੱਸਿਆ ਤੇ ਵੀਰ ਨੇ ਅੱਗੋਂ ਕਿਹਾ ਵੀ ਇਹ ਤੇਰਾ ਹਾਸਾ ਦਿਲਾਂ ਨੂੰ ਲੁੱਟਦਾ ਹੈ। ਤੇ ਅੱਗੋਂ ਵੀਰ ਨੇ ਜਵਾਬ ਦਿੱਤਾ ਵੀ ਇਹ ਹਾਸਾ ਅੱਜ ਹੀ ਆਇਆ, ਪਹਿਲਾਂ ਤਾਂ ਮੈਂ ਰੋਂਦਾ ਹੀ ਰਿਹਾ। ਘਰ ਦੇ ਵਿੱਚੋਂ ਕੁਝ ਜੀ ਇਸ ਦੁਨੀਆ ਤੋਂ ਚਲੇ ਗਏ, ਚਲੇ ਸਭ ਨੇ ਜਾਣਾ ਹੈ, ਰੱਬ ਦੇ ਭਾਣੇ ਬਣ ਜਾਂਦੇ ਆ, ਭਾਣੇ ਮੰਨਣੇ ਪੈਂਦੇ ਐ। ਪਰ ਇਸ ਵੀਰ ਦੇ ਉਸ Interview ਨੇ ਮੈਨੂੰ ਸਿਮਰਨ ਨੇ ਅਮਰੀਕਾ ਤੋਂ ਫੋਨ ਕੀਤਾ ਹੈ ਕਿ ਅੱਜ ਤੋਂ ਬਾਅਦ ਗੱਲੇ ਦੇ ਅੱਖਾਂ ਦੇ ਵਿੱਚ ਪਾਣੀ ਨਹੀਂ ਹੋਵੇਗਾ। ਜਿੰਨੇ ਜੋਗੇ ਅਸੀਂ ਹੈ, ਅਸੀਂ ਆਪਣੇ ਦਸਵੰਧ ਦੇ ਵਿੱਚੋਂ ਗੱਲੇ ਦੀ ਵਕਤ ਵਕਤ ਦੇ ਉੱਪਰ ਜਿਹੜੀ ਮਦਦ ਕਰਾਂਗੇ। ਤੇ ਅੱਜ ਗੱਲੇ ਬੂਹੇ ਨੂੰ 31,000 ਦੀ ਨਗਦ ਰਾਸ਼ੀ ਦੇ ਨਾਲ ਸਿਮਰਨ USA, Meeta Italy, Daljit Italy ਤੇ ਮੰਨਾ ਫਰਾਂਸ ਤੇ ਪੀਤਾ ਡੱਲੇ ਵਾਲੀ ਹੈ ਪ੍ਰਸਿੱਧ Kabaddi ਖਿਡਾਰੀ, ਇਹਨਾਂ ਭਰਾਵਾਂ ਵੱਲੋਂ ਅੱਜ ਗੱਲੇ ਬੂਹੇ ਦੇ ਲਈ 31,000 ਦਾ ਮਾਨ ਸਨਮਾਨ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਦਰਸ਼ਕ ਵੀਰ। ਆਓ ਜੀ ਆਪਾਂ ਮਾਨ ਸਨਮਾਨ ਕਰੀਏ ਕਿ ਐਵੇਂ ਨਹੀਂ ਮੈਦਾਨਾਂ ਵਿੱਚ ਗੱਲਿਆ ਨਾਮ ਬੋਲਦਾ, ਮਿਹਨਤਾਂ ਕਮਾਈਆਂ ਇਹ ਤਾਂ ਬੋਲਦਾ, ਸੌਖੀ ਨਹੀਂ ਇੱਥੇ ਬੱਲੇ ਬੱਲੇ ਖੱਟਣੀ, ਸੱਪ ਦੀ ਸਿਰੀ ਤੋਂ ਪੈਂਦੀ ਮਣੀ ਚੱਕਣੀ। ਇਹ Kabaddi ਖੇਡਣੀ ਖਾਲਾ ਜੀ ਦਾ ਵਾੜਾ ਨਹੀਂ ਹੈ, ਬੜੀਆਂ ਸੱਟਾਂ ਫੇਟਾਂ ਲੱਗ ਜਾਂਦੀਆਂ ਔਰ ਗਰਾਊਂਡਾਂ ਤੋਂ ਕਈ ਵਾਰ ਦੂਰੀ ਵੀ ਹੋ ਜਾਂਦੀ ਹੈ, ਪਰ Kabaddi ਨੂੰ ਪਿਆਰ ਕਰਨ ਵਾਲੇ, ਤੈਨੂੰ ਪਿਆਰ ਕਰਨ ਵਾਲੇ ਹਮੇਸ਼ਾ ਤੇਰੇ ਨਾਲ ਨੇ। ਔਰ ਸਿਮਰਨ ਅਮਰੀਕਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਔਰ ਗੱਲੇ ਵੀਰ ਚੜ੍ਹਦੀ ਕਲਾ 'ਚ ਹੀ ਰਹਿਣਾ ਹੈ ਕਿ ਸਦਾ ਸੂਰਮੇ ਪੀੜ ਕਿਸੇ ਦੀ ਆਪਣੇ ਸਿਰ ਤੇ ਸਹਿੰਦੇ, ਸਿੰਘ ਸ਼ੇਰ ਤੇ ਬਾਜ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ। ਸੋ ਗੱਲੇ ਵੀਰ ਦਾ ਮਾਨ ਸਨਮਾਨ ਨਾਲ ਸਾਡਾ ਵੀਰ ਤਾਰਾ ਮਾਨਕਪੁਰੀਆ, ਪ੍ਰਸਿੱਧ Kabaddi ਖਿਡਾਰੀ, ਸਾਡਾ ਬਹੁਤ ਪਰਮ ਮਿੱਤਰ ਹੈ। ਸਾਡੇ ਪਾਪਾ ਜੀ ਸਰਦਾਰ ਬਲਦੇਵ ਸਿੰਘ ਜੀ ਟਰੱਕਾਂ ਵਾਲੇ ਭਾਵਾਂ ਚਲੇ ਗਏ ਹੈ। ਤੇ ਕਾਰਾ ਜਿੱਥੇ Kabaddi ਬਹੁਤ ਵਧੀਆ ਖੇਡਦਾ ਮਾਨਕਪੁਰੀ ਹੈ, ਉੱਥੇ ਪੰਜਾਬ ਪੁਲਿਸ ਦਾ ਮੁਲਾਜ਼ਮ ਵੀ ਹੈ। ਤੇ ਕਾਰੇ ਮਾਨਕਪੁਰੀਏ ਵੱਲੋਂ ਗੱਲੇ ਬੂਹੇ ਦਾ 5000 ਦੇ ਨਾਲ ਸਨਮਾਨ ਹੈ ਆਪਣੇ ਸਾਥੀ Player ਦਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਦਰਸ਼ਕ ਵੀਰ। ਆਓ ਜੀ, ਸੋ ਕਾਰਾ ਕਹਿੰਦਾ ਵੀ ਜੇ ਕਾਸੇ ਚੀਜ਼ ਦੀ ਲੋੜ ਹੋਈ ਤੇ ਬੇਝਿਜਕ ਹੋ ਕੇ ਮੈਨੂੰ ਫੋਨ ਕਰ ਲੈਣਾ ਹੈ, ਕਿਉਂਕਿ ਕਾਰੇ ਦੇ ਨਾਲ ਮੇਰਾ ਬੜਾ ਪਿਆਰਾ ਪ੍ਰੇਮ ਹੈ। ਘੱਟੋ ਘੱਟ 2012 ਦੀ ਸਾਡੀ ਯਾਰੀ ਹੈ। ਔਰ ਕਾਰੇ ਵੀਰ ਨੇ ਤੈਨੂੰ ਕਹਿ ਦਿੱਤਾ ਗੱਲ ਵੀਰ ਜਦੋਂ ਮਰਜ਼ੀ ਫੋਨ ਕਰ ਲਈ। ਸੋ ਹਮੇਸ਼ਾ ਦੀਪੇ ਵੀਰ ਦਾ ਸਨਮਾਨ ਹੈ। ਦੀਪਾ ਵੀਰ Mera Pind Mera Punjab ਜੋ ਪੇਜ ਚਲਾਉਂਦਾ, ਚੈਨਲ ਚਲਾਉਂਦਾ ਹੈ, ਇਹ ਉਹਨਾਂ ਪਲੇਅਰਾਂ ਦੀ Interview ਕਰਦਾ ਜਿਹੜੇ ਥੱਲੇ ਡਿੱਗੇ ਹੋਏ ਹੈ, ਜਿਨ੍ਹਾਂ ਨੇ Kabaddi ਖੇਡੀ ਬਾਅਦ ਚ ਕਿਸੇ ਨੇ ਪੁੱਛਿਆ ਨਹੀਂ ਹੈ, ਉਹਨਾਂ ਨੂੰ ਜਾ ਕੇ ਤੁਹਾਡੇ ਰੂਬਰੂ ਕਰਨਾ। ਤੇ ਨਹੀਂ ਤੇ ਮੈਨੂੰ ਹੁਣ ਕਹਿਣਾ ਨਹੀਂ ਚਾਹੀਦਾ, ਜਿਹੜੇ ਪੱਤਰਕਾਰ ਆ ਉਹ ਕਮਲਿਆਂ ਮਗਰ ਤੁਰੇ ਫਿਰਦੇ ਐ, ਜਿਨ੍ਹਾਂ ਦੀ ਕੋਈ ਪੰਜਾਬ ਨੂੰ ਦੇਣ ਨਹੀਂ, ਜਿਨ੍ਹਾਂ ਨੂੰ ਰੱਬ ਨੇ ਨਾ ਬੰਦਾ ਬਣਾਇਆ ਨਾ ਬੁੜੀ ਬਣਾਇਆ, ਵਿਚਾਲੇ ਜੇ ਰੱਖਿਆ, ਉਹਨਾਂ ਦੀਆਂ ਇੰਟਰਵਿਊਆਂ ਕਰੀ ਜਾਂਦੇ ਐ। ਤੇ ਕਈ ਆ ਜਿਹਨੂੰ ਪੰਜਾਬੀ ਦੇ ਸ਼ਬਦ ਨਹੀਂ ਬੋਲਣੇ ਆਉਂਦੇ, ਉਹਨਾਂ ਨੂੰ ਚੱਕੀ ਫਿਰਦੇ, ਕੋਈ ਨੀਟੂ ਸ਼ਟਰ ਵਾਲਿਆਂ ਨੂੰ ਚੱਕੀ ਫਿਰਦਾ, ਕੀ ਦੇਣ ਉਹਨਾਂ ਦੀ। ਸੋ ਜਿਹੜੇ ਅਕਲ ਦੀ ਗੱਲ ਕਰਦੇ, ਜਿਹੜੇ ਪੰਜਾਬ ਲਈ ਜੂਝੇ ਐ ਜਾਂ Kabaddi ਖੇਡੇ ਐ, ਇਹ ਇਹਨਾਂ ਦੀਆਂ ਇੰਟਰਵਿਊਆਂ ਬਣਦੀਆਂ ਜਿਨ੍ਹਾਂ ਨੇ ਕੋਈ ਸਾਡੇ ਪੰਜਾਬ ਨੂੰ, ਸਾਡੇ ਲੋਕਾਂ ਨੂੰ ਸੇਧ ਦਿੱਤੀ ਹੈ। ਸੋ ਬਹੁਤ ਬਹੁਤ ਧੰਨਵਾਦ ਹੈ।
ਬਾਈ ਬਹੁਤ ਬਹੁਤ ਵਧੀਆ, ਤੁਹਾਨੂੰ ਮੁਬਾਰਕਾਂ ਨਾਲੇ ਤੇ ਗੱਲੇ ਭਾਈ ਦਾ ਕੰਮ ਭਾਈ ਬਹੁਤ ਟੌਪ ਤੇ ਕਰ ਦਿੱਤਾ ਤੁਸੀਂ।
ਨਹੀਂ ਲਵ you ਮੇਰਾ ਭਰਾ,
ਮੇਰਾ ਦਿਲ ਖੁਸ਼ ਹੋ ਗਿਆ ਭਾਜੀ।
ਬੰਦਾ ਹੈ ਹੀ ਬੜਾ ਵਧੀਆ ਯਾਰ,
ਐਨ ਟੌਪ ਤੇ ਭਾਜੀ।
ਠੀਕ ਹੈ, ਠੀਕ ਹੈ।
ਹੋਰ ਭਾਈ
ਇਹ ਖੁਸ਼ ਆ ਤੇ ਆਪਾਂ ਖੁਸ਼ ਆ।
ਖੁਸ਼ ਰੱਖਿਓ ਭਾਈ।
ਜਦੋਂ ਨਾ Player ਯਾਰ ਇਦਾਂ ਸੈਡ ਹੁੰਦਾ ਨਾ, ਉਹ ਆਪਣੇ ਕੋਲ ਨਹੀਂ ਦੇਖ ਹੁੰਦਾ ਯਾਰ।
ਇਹ ਤਾਂ ਹੈ ਭਾਈ, ਤੁਹਾਡਾ ਜੋ ਐਨ ਕਹਿੰਦਾ ਟੌਪ ਤੇ ਕੰਮ ਹੈ ਭਾਈ। ਤੁਸੀਂ ਪੁੱਛਿਆ ਵੀ ਜਦੋਂ ਕੋਈ ਚੀਜ਼ ਦੀ ਲੋੜ ਆ।
ਧੰਨਵਾਦ।
ਮੈਂ ਉੱਥੇ ਬੰਦਾ ਯਾਰ, ਬੰਦਾ ਉੱਥੇ ਹੋ ਜਾਂਦਾ ਯਾਰ, ਕਿੱਦਾਂ ਦਾ ਬੰਦਾ ਯਾਰ, ਬੰਦਾ ਸੋਚਦਾ।
ਹਾਂ, ਇੱਧਰ ਆ ਵੀਰ ਆਪਣੇ ਸਾਰੇ। ਬਾਕੀ ਵੀਰੇ ਮੈਨੂੰ ਨਾਮ ਦਾ ਤਾਂ ਨਹੀਂ ਪਤਾ, ਸੌਰੀ ਯਾਰ। ਤੇ ਅੱਛਾ, thank you ਵੀਰੇ, thank you.
ਦੇਖਦੇ ਭਾਈ ਰੋਜ਼।
ਨਹੀਂ ਉਹ ਠੀਕ ਹੈ ਮੇਰਾ ਵੀ।
ਬਾਕੀ ਇਦਾਂ ਹੀ ਮਿਹਨਤ ਕਰਦੇ ਰਹੋ ਭਾਜੀ, ਹਨਾ। ਬਾਕੀ ਸੁਨੀਲ ਤੇਰਾ ਵੀ ਧੰਨਵਾਦ ਯਾਰ।
ਹਾਂ ਭਾਈ, ਧਿਆਨ ਰੱਖਿਓ ਗੱਲੇ ਭਾਈ ਦਾ ਭਾਈ ਪੂਰਾ।
ਪੂਰਾ ਧਿਆਨ ਆ, ਸੀਟ ਬੈਲਟ ਲਾ ਲਈ, ਟੈਨਸ਼ਨ ਨਾ ਲੈ ਤੂੰ।
ਨਾਲ ਪਿੰਡ ਦਾ, ਮੈਂ ਜਾਣਾ ਭਾਈ ਦੇ ਪਿੰਡ, ਮਿਲਾਂਗੇ ਭਾਈ। ਚਲੋ ਚੱਲੇ ਤਾਂ ਭਾਈ।
ਜ਼ਰੂਰ ਆਈ। ਹਾਂਜੀ ਹਾਂਜੀ, ਠੀਕ ਹੈ।
ਧਿਆਨ ਨਾਲ ਜਾਇਓ, ਠੀਕ ਹੈ ਭਾਈ।
ਧਿਆਨ ਨਹੀਂ ਜਾਓ, ਟੈਨਸ਼ਨ ਨਾ ਲੈ। ਹੋਰ ਸੁਨੀਲ?
ਕਿਰਪਾ ਵਾਹਿਗੁਰੂ ਦੀ।
ਬੇਬੇ ਬਾਪੂ ਠੀਕ ਆ?
ਐਨ ਕਾਇਮ ਭਾਈ।
ਖੁਸ਼ ਰਿਹਾ ਕਰ ਤੂੰ ਵੀ।
ਪੂਰੇ ਭਾਈ। ਆਪਾਂ ਵੀ ਹੁਣ ਭਾਈ ਦੀ ਗੱਲ ਸਿੱਖ ਲਈ ਆ।
ਹਾਂ,
ਇਹ ਤੋਂ ਬਸ ਰੱਬ ਨੇ ਦੇਣਾ ਜੋ ਦੇਣਾ ਭਾਈ, ਬਹੁਤ ਕੁਝ ਦੇਣਾ ਰੱਬ ਨੇ।
ਜਿਉਂਦਾ ਵਸਦਾ ਰਹਿ ਮੇਰਾ ਭਰਾ।
ਇਹ ਜੋ ਹੈ ਨਾ ਭਾਜੀ, ਕਿਸੇ ਤੋਂ ਮੰਗਣ ਨਾਲੋਂ ਰੱਬ ਤੋਂ ਮੰਗਣਾ ਨਾ, ਉਹ ਸਭ ਨੂੰ ਬੈਸਟ ਆ।
ਰੱਬ ਤੋਂ ਮੰਗਣਾ। ਹਾਂ, ਗੱਲੇ ਨਾਲ ਪ੍ਰੋਮਿਸ ਕੀਤਾ ਸੀ, ਮੈਂ ਕਿਹਾ ਤੈਨੂੰ ਟੂਰਨਾਮੈਂਟ ਤੇ ਲੈ ਕੇ ਜਾਊਂਗਾ।
ਭਾਈ ਇੱਕ ਨਾ ਰੱਬ ਬੰਦੇ ਨੂੰ ਭੇਜਦਾ ਹੀ ਆ, ਉਹ ਭਾਈ ਨੂੰ ਭੇਜ ਦਿੱਤਾ। ਆਪਾਂ ਕਵਾਂਗੇ ਨਾ ਵਾਹਿਗੁਰੂ ਦੇਖਦਾ ਆ, ਉਹ ਭਾਈ ਕਿਸੇ ਨੇ ਚਲੋ ਕਰਨਾ ਤਾਂ ਹੁੰਦਾ ਨਹੀਂ, ਬੰਦਾ ਭੇਜ ਦਿੰਦਾ ਬਾਬਾ, ਚੱਲ ਯਾਰ ਤੂੰ ਕਰਿਆ। ਭਾਈ ਨੇ ਕਿੰਨਿਆਂ ਦੇ ਘਰ ਤਾਰ ਦਿੱਤੇ ਆ।
ਸੁਨੀਲ ਬਹਾਨਾ ਬਣਦਾ ਹੁਣ, ਜਿੱਦਣ ਆਪਾਂ ਉੱਥੇ ਮਿਲੇ ਸੀ ਭੇਟਾਂ।
ਹਾਂਜੀ ਹਾਂਜੀ ਭਾਈ, ਤੁਸੀਂ ਮੈਨੂੰ ਜਾਣਦੇ ਸੀ?
ਲੱਗਦਾ ਹੀ ਨਾ।
ਕੁਛ ਵੀ ਨਹੀਂ ਸੀ ਭਾਈ, ਮੈਂ ਉਸ ਟਾਈਮ ਮਤਲਬ ਮੈਂ ਛੱਡ ਕੇ Kabaddi ਖੇਡਣ ਲੱਗਾ ਸੀ। ਚਲੋ ਭਾਈ ਤੁਹਾਨੂੰ ਬਹੁਤ ਟਾਈਮ ਦੇ ਜਾਣਦੇ ਆ, ਉਦੋਂ ਮੈਂ ਛੱਡ ਕੇ ਲੱਗਾ ਸੀ ਭਾਈ ਨੂੰ। ਚਲੋ ਉਦੋਂ ਮੈਂ Player ਵੀ ਮਤਲਬ ਕਈ Player ਤਾਂ ਬਣਦਾ ਹੀ ਨਹੀਂ ਭਾਈ, ਬੰਦਾ ਉਮਰੇ ਲੰਘ ਜਾਂਦੀ ਹੈ। ਭਾਈ ਨੂੰ ਕੁਛ ਪਤਾ ਨਹੀਂ ਭਾਈ ਨੂੰ ਕੀ ਲੱਗਾ ਮੇਰੇ 'ਚ, ਪਰ ਭਾਈ ਦੀ ਗੱਲ ਹੈ ਭਾਈ, 500 ਮਿਲਿਆ ਨਹੀਂ ਨਾ ਭਾਈ, ਰੱਬ ਨੇ ਚਲੋ।
ਉਹ ਯਾਰ ਉਹੀ ਤਾਂ ਤੈਨੂੰ ਮੈਂ ਕਿਹਾ ਸੀ ਨਾ, ਕਈ 500
ਉਹ 500 ਚਲੋ ਨਹੀਂ ਮਿਲਿਆ, ਬਹੁਤ ਬੈਸਟ ਹੁੰਦਾ ਭਾਈ।
ਜੋ ਕੁਛ ਕਰਦਾ ਪ੍ਰਮਾਤਮਾ ਵਧੀਆ ਹੀ ਕਰਦਾ, ਠੀਕ ਨਹੀਂ?
ਬਹੁਤ ਗੁੱਡ ਕਰਦਾ ਭਾਈ।
ਜਿਨ੍ਹਾਂ ਦੇ ਟਾਈਮ ਸੋਸ਼ਲ ਮੀਡੀਆ ਹੈ ਨਹੀਂ ਸੀਗਾ, ਚਲੋ ਠੀਕ ਆ, 19 ਕੀ ਹੋ ਜਾਂਦੀ ਯਾਰ।
ਹਾਂਜੀ, ਭਾਈ। ਭਾਈ ਤੂੰ ਦੇਖਿਆ ਹੋਣਾ ਕਿੰਨਾ ਟੌਪ ਤੇ ਖੇਡੇ ਆ, ਮੈਂ ਤਾਂ ਆਪ ਖੁਦ ਦੇਖਦਾ ਉਹਨਾਂ ਭਾਈ ਨੂੰ।
ਯਾਰ ਬੱਚੋਵਾਲ ਦਾ ਮੇਨ ਰੇਡਰ ਸੀਗਾ।
ਉਹੀ ਤਾਂ ਗੱਲ ਹੈ ਭਾਜੀ,
ਮੇਨ ਰੇਡਰ।
ਸਾਰੇ ਸਾਡੇ ਪਿੰਡ ਦੇ ਮਤਲਬ ਬਹੁਤ ਦੇਖਦੇ ਭਾਈ ਤੁਹਾਨੂੰ। ਤੇ ਮੇਰੇ ਸਪੈਸ਼ਲ ਘਰਦਿਆਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਜਿਹੜੀ ਤੂੰ Interview ਦੇਖਦਾ ਸੀ ਉਹ ਭਾਜੀ ਹੁਣੀ ਆਏ ਆ। ਮੈਂ ਭਾਈ ਨੂੰ ਕਿੰਨੇ ਫੋਨ ਕੀਤੇ ਆ, ਮਤਲਬ 5-7 ਮਿਸ ਕਾਲਾਂ ਮਾਰੀਆਂ ਹੋਣੀਆਂ। ਫਿਰ ਮੈਂ ਜਾ ਕੇ ਆਇਆ, ਮੈਂ ਕਿਹਾ ਭਾਈ ਦੇਖ ਕੇ ਆਇਆ, ਮੈਂ ਕਿਹਾ ਝੂਠ ਬੋਲਦੇ ਸੀ। ਕਹਿੰਦੇ ਨਹੀਂ 365 ਤੇ ਦੇਖਿਆ।
ਹਾਂ,
ਭਾਈ ਤਾਂ ਮਠੱਡਿਆਂ ਤੋਂ ਆ।
ਹਾਂਜੀ ਹਾਂਜੀ।
ਭਾਜੀ ਹੁਣ ਜਸਕਰਨ ਭਾਜੀ ਹੁਣੀ ਖੇਲਦੇ ਹੁੰਦੇ ਸੀ।
ਹਾਂਜੀ ਹਾਂਜੀ।
ਭਾਜੀ ਹੁਣਾਂ ਤੁਹਾਡੀ Interview ਦੇਖੀ ਸੀਗੀ ਤੇ ਭਾਜੀ ਕਹਿੰਦੇ ਸੀ ਗੱਲਾ ਭਾਜੀ ਸਾਡੇ ਵੀ ਖੇਡ ਕੇ ਗਿਆ, ਬਹੁਤ ਵਧੀਆ ਖੇਡਿਆ ਭਾਜੀ ਨੇ। ਉਹ ਵੀ ਕਹਿੰਦੇ ਸੀ ਭਾਈ ਨੂੰ।
ਘੈਂਟ ਬੰਦਾ ਭਾਜੀ ਯਾਰ,
ਨਹੀਂ, ਗੱਲਾਂ ਪਤਾ ਕੀ ਚੱਕਰ, Player ਤਾਂ ਹੈ ਹੀ ਵਧੀਆ ਤੇ ਨਾਲ ਨਾਲ ਇਨਸਾਨ ਵੀ ਬਹੁਤ ਵਧੀਆ
ਹਾਂਜੀ ਭਾਜੀ, ਬਹੁਤ
ਇਨਸਾਨ ਟੌਪ ਦਾ ਭਾਜੀ।
ਯਾਰ, ਇਨਸਾਨ ਵੀ ਟੌਪ ਦਾ।
ਵਧੀਆ ਭਾਜੀ, ਬਹੁਤ ਸੁਭਾਅ ਬਹੁਤ ਵਧੀਆ ਭਾਜੀ ਦਾ।
ਉਹ ਭਾਜੀ ਮੈਂ ਤਾਂ ਇੱਕੋ ਗੱਲ ਦੇਖ ਲਈ, ਜਿਹਨੇ ਕੁਛ ਮੰਗਿਆ ਹੀ ਨਹੀਂ ਜ਼ਿੰਦਗੀ 'ਚ, ਐਡਾ Player ਹੋ ਕੇ ਵੀ ਤੁਸੀਂ ਆਪ ਖੁਦ ਕਿਹਾ ਵੀ ਗੱਲ ਨੂੰ ਚਾਹੀਦਾ ਕੀ ਇਹ ਤਾਂ ਦੱਸ ਭਾਜੀ।
ਹਾਂ ਹਾਂ, ਚਾਹੀਦਾ ਕੀ ਆ।
ਠੀਕ ਹੈ, Thank you ਭਾਜੀ।
ਸਹੀ ਗੱਲ ਹੈ ਭਾਜੀ।
ਹਾਂ,
ਉੱਥੇ ਭਾਜੀ ਲੱਗਾ।
ਹੋਰ ਗੱਲੇ ਭਾ ਕੋਈ ਚਾਹਣ ਵਾਲਿਆਂ ਨੂੰ ਅਪੀਲ, ਜਿਹੜੇ ਭੈਣ ਭਰਾ ਫੋਨ ਕਰਦੇ ਤੈਨੂੰ?
ਜਿਹਦੇ ਵੱਸਦੇ ਰਹਿਣ ਭਾਜੀ।
ਹਾਂ, ਚਲ ਠੀਕ ਆ ਸੁਨੀਲ, ਜਾਣ।
ਲਵ you ਭਾਜੀ, ਲਵ you ਮੇਰਾ ਭਰਾ।
ਓਕੇ, thank you ਮੇਰਾ ਭਰਾ।
ਵਧੀਆ ਭਾਜੀ, ਖੁਸ਼ੀ ਬਹੁਤ ਆ ਭਾਜੀ, ਸਾਰੇ ਫੋਨ ਕਰਦੇ ਭਾਜੀ ਯਾਰ।
ਹਾਂ, ਖੁਸ਼ੀ ਤਾਂ ਫਿਰ ਹੁੰਦੀ ਆ ਗੱਲੇ ਭਾ।
ਹਾਂਜੀ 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 ਭਾਜੀ।